ਤੇ ਬਾਈ ਹੁਣੀ ਕੋਟ ਦੁੰਨੇ ਤੋਂ ਨੇ, ਭਾਨੇ ਦੇ ਪਿੰਡੋਂ।
ਤਿੰਨ ਸਾਲਾਂ 'ਚ ਇੱਕ ਚੀਜ਼ ਕਹਿ ਸਕਦੇ ਹੋ।
ਭਾਨੇ ਦੇ ਪਿੰਡੋਂ ਹੈ ਨਾ ਤੁਸੀਂ?
ਹਾਂਜੀ, ਇਹ ਪੰਜ।
ਹਾਂ। ਤੇ ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਆਹ ਝੰਡੇ ਜੇ ਦਿਖੀ ਜਾਂਦੇ ਆ ਤੁਹਾਡੇ ਸਾਹਮਣੇ, ਕੈਨੇਡਾ ਦਾ ਇੱਕ, ਆਸਟ੍ਰੇਲੀਆ ਦਾ, ਤੇ ਬੈਠੇ ਆ ਅਸੀਂ ਦਾ ਡਿਵਾਈਨ। ਕਿਵੇਂ ਆ?
ਵਧੀਆ, ਚੜ੍ਹਦੀ ਕਲਾ।
ਲੈ ਮੈਕ ਫੜਾ ਪਹਿਲਾਂ ਤਾਂ। ਫੜਾਈ ਮੈਕ ਬਾਈ, ਤੇਰੇ ਨਾਲ ਬਾਅਦ ਚ ਗੱਲਬਾਤ ਕਰਦੇ ਆ। ਮੁੰਡੇ ਦਾ ਵੀਜ਼ਾ ਆਇਆ ਤੇ ਵੀਜ਼ਾ ਵੀ ਮੈਂ ਕਹਿੰਦਾ ਜਮਾਂ ਇੱਕ ਮਿੰਟ ਦੇ ਵਿੱਚ ਵਿੱਚ ਅੰਦਰ ਆਇਆ। ਤੇ ਕਿਵੇਂ ਆ? ਉੱਤੇ ਲਾ ਲਾ ਇਹਨੂੰ, ਮ- ਉੱਤੇ ਕਾਲਰ ਤੇ ਲਾ ਲਾ, ਖੁੱਲਾ ਟਾਈਮ ਆਪਣੇ ਕੋਲ।
ਵਧੀਆ ਜੀ।
ਹਾਂ, ਕੱਲ ਆਪਾਂ ਵੀਡੀਓ ਪਾਈ ਸੀ ਖੇਤੀ ਜੀ ਵਾਲੀ, ਹਨਾ?
ਹੂੰ।
ਉਹਦੇ ਚ ਵੀਜ਼ੇ ਆਪਾਂ ਕਿਹਾ ਸੀ ਵੀ ਜ਼ਿਮੀਂਦਾਰ ਭਾਈਚਾਰੇ ਨੂੰ ਛੋਟ ਕਰਾਂਗੇ ਤੇ ਭੇਜਾਂਗੇ ਜਮਾਂ ਘੱਟ ਪੈਸਿਆਂ ਦੇ ਵਿੱਚ। ਉਹਦੇ ਬਾਰੇ, ਵੀਜ਼ੇ ਬਾਰੇ ਦੱਸ ਮੈਨੂੰ ਪਹਿਲਾਂ, ਮੇਨ ਤਾਂ ਉਹਦੇ ਬਾਰੇ ਮੈਸੇਜ ਆਈ ਜਾਂਦੇ।
ਜੇ ਆਪਾਂ ਘੱਟ ਪੈਸਿਆਂ ਦੀ ਗੱਲ ਕਰੀਏ, ਜਿਵੇਂ ਮੈਨੂੰ ਵੀ ਬਹੁਤ ਫੋਨ ਕਾਲ ਆਏ ਆ, ਉਹ ਸਾਰੇ ਆਹੀ ਆ ਵੀ ਹਨਾ ਕੋਈ ਪਲੱਸ ਟੂ ਪਾਸ ਆਊਟ ਆਪਣੇ ਜ਼ਿਮੀਂਦਾਰ ਪਰਿਵਾਰਾਂ ਦੇ ਬੱਚੇ ਨੇ, ਉਹਦੇ ਲਈ ਬੈਸਟ ਆਪਸ਼ਨ ਆ ਯੂਰਪ।
ਹਾਂ ਹਾਂ ਯੂਰਪ ਯੂਰਪ ਦੇ ਵਿੱਚ ਮੈਨੂੰ ਲੱਗਦਾ ਪੱਚੀ ਤੀਹ ਕੰਟਰੀਆਂ ਹੋਣੀਆਂ।
ਉਹ ਸਤਾਈ ਅਠਾਈ ਉਨੱਤੀ ਕੰਟਰੀਆਂ ਨੇ ਉਹਦੇ ਵਿੱਚ।
ਉੱਥੇ ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ ਸਿਸਟਮ ਇੱਥੋਂ ਦੇ ਹਿਸਾਬ ਨਾਲ? ਮੰਨ ਲਾ ਉੱਕਾ ਪੁੱਕਾ ਜੇ ਆਪਾਂ ਜੇ ਪੰਜ ਸੱਤ ਲੱਖ ਰੁਪਈਆ ਲਾਉਣੇ ਆ ਤਾਂ ਮਹੀਨੇ ਦੇ ਕਿੰਨੀ ਕੁ ਰਿਟਰਨ ਹੁੰਦੀ ਹੈ? ਸਹੀ ਦੱਸੀ ਯਾਰ ਆਪਾਂ।
ਘੱਟੋ ਘੱਟ ਮੈਂ ਜਮਾਂ ਸਹੀ ਜਿਹੜਾ ਜਾਇਜ਼ ਆ, ਜਾਇਜ਼ ਤੁਸੀਂ ਲੱਖ ਰੁਪਈਆ ਮੰਨ ਕੇ ਚੱਲੋ।
ਹਾਂ ਹਾਂ ਹਾਂ
ਕਹਿਣ ਨੂੰ ਕੋਈ ਕੁਛ ਮਰਜ਼ੀ ਕਹੀ ਚੱਲੇ, ਜਿਹੜੀ ਮਤਲਬ ਉਹ ਕੰਟਰੈਕਟ ਤੇ ਜਾਂ ਉਹ ਦੱਸਦੇ ਨੇ ਵੀ ਪਰ ਵੀਕ ਇੰਨੇ ਘੰਟਿਆਂ ਚੋਂ ਇੰਨੇ ਪੈਸੇ, ਉਹ ਤੁਸੀਂ ਅਪਰੋਕਸ ਖਰਚੇ ਖੁਰਚੇ ਉਹਨਾਂ ਦੇ ਕੱਢ ਕੇ, ਕੁਛ ਉਹਨਾਂ ਦੇ ਆਪਦੇ ਵੀ ਨੇ, ਜਿਹੜਾ ਬਚਣ ਬਚਾਉਣਾ ਉਹ ਲੱਖ ਰੁਪਈਆ।
ਲੱਖ ਰੁਪਈਆ ਬਚਣ ਬਚਾਉਣਾ। ਤੇ ਕਿੰਨੇ ਕੁ ਰੁਪਈਆਂ ਦਾ ਪੈਕੇਜ ਹੁੰਦਾ ਇਹ ਜੇ ਆਪਾਂ ਯੂਰਪ ਭੇਜਣਾ ਕਿਸੇ ਵੀ ਕੰਟਰੀ ਦੇ ਵਿੱਚ?
ਯੂਰਪ ਸਟੈਪ ਬਾਏ ਸਟੈਪ ਵੀ ਹੈਗੇ ਆ, ਪੈਕੇਜ ਵੀ ਹੈਗੇ ਆ, ਸਟਾਰਟ ਹੋ ਜਾਂਦਾ ਅੱਠ ਤੋਂ ਦਸ, ਪੰਦਰਾਂ।
ਥੱਲੇ ਬਈ ਨੰਬਰ ਦੇ ਦਾਂਗੇ ਤੁਸੀਂ। ਹਾਂ, ਹੁਣ ਆ ਵੀਡੀਓ ਦੇ ਵਿੱਚ ਅਸੀਂ ਐਕਸਪਲੇਨ ਨਹੀਂ ਕਰ ਸਕਦੇ, ਤੇ ਸੰਪਰਕ ਕਰ ਲਿਓ। ਤੇ ਹੁਣ ਤੁਹਾਨੂੰ ਮਿਲਾਉਣੇ ਆ ਕੋਟ ਦੁੰਨੇ ਵਾਲੇ ਬਾਈ ਨੂੰ। ਬਾਈ ਕਿਵੇਂ ਆ?
ਠੀਕ ਹੈ ਵੀਰੇ, ਬਹੁਤ।
ਮਾਈਕ ਫੜਾ ਦਿਓ ਉਧਰ ਉਧਰ। ਵੀਜ਼ਾ ਆਇਆ ਤੇਰਾ, ਮਹਿੰਗੇ ਮੁਲਕ ਚੱਲਿਆ ਹੈ।
ਹੂੰ।
ਚਾਰ ਤਾਰੇ ਵਾਲੇ ਕਿ ਪੰਜ ਤਾਰੇ ਹੁੰਦੇ ਨੇ ਆਸਟ੍ਰੇਲੀਆ ਦੇ?
ਮੈਂ ਵੀ ਪੰਜ ਹੀ ਨੇ ਦੇਖੇ, ਮੈਂ ਵੀ ਨਹੀਂ।
ਪੰਜ ਨੇ ਕਿ ਚਾਰ? ਪੰਜ ਤਾਰਿਆਂ ਵਾਲੇ ਦੇਸ਼ ਚੱਲਿਆ ਮੁੰਡਾ ਤੇ ਇੰਡੀਆ ਤੋਂ ਆਸਟ੍ਰੇਲੀਆ ਚੱਲਿਆ।
ਪੰਜ ਨੇ, ਪੰਜ। ਹਾਂ,
ਪਹਿਲਾਂ ਬਾਈ ਦੀ ਵਾਈਫ ਗਈ ਹੋਈ ਆ, ਤੇ ਬਾਈ ਵਾਈਫ ਦਾ ਵੀਜ਼ਾ ਵੀ ਇੱਥੋਂ ਹੀ ਲੱਗਿਆ ਸੀ?
ਇੱਥੇ ਹੀ ਲਵਾਏ ਸੀ ਬਾਈ।
ਠੀਕ ਹੈ।
ਹੂੰ।
ਤੇ ਉਹ ਵਾਈਫ ਦਾ ਵੀਜ਼ਾ ਔਖਾ ਤਾਂ ਨਹੀਂ ਹੋਇਆ ਕੋਈ ਲੱਗਣ ਕਿ?
ਨਾ, ਜਮੀ ਔਖਾ ਨਹੀਂ ਇੱਕ ਪਰਸੈਂਟ ਵੀ।
ਅੱਛਾ, ਪਲੱਸ ਟੂ ਪਾਸ ਆਊਟ ਸੀ?
ਪਹਿਲਾਂ ਪਲੱਸ ਟੂ ਪਾਸ ਆਊਟ।
ਠੀਕ ਹੈ।
ਹੂੰ।
ਇੱਕ ਮਿੰਟ 'ਚ ਵੀਜ਼ਾ ਆ ਗਿਆ ਸੀ ਕਹਿੰਦੇ, auto grant.
Auto grant, auto grant.
ਤੇ ਤੇਰਾ ਉਦੋਂ ਕਿੰਨੇ ਟਾਈਮ ਬਾਅਦ ਵੀਜ਼ਾ ਲੱਗ ਗਿਆ?
ਮੇਰਾ ਉਦੋਂ ਮੇਰਾ ਬਸ ਛੇ ਸੱਤ ਮਹੀਨੇ ਬਾਅਦ ਜਦੋਂ ਆਪਣੇ ਡਾਕੂਮੈਂਟ ਤਿਆਰ ਹੋ ਗਏ, ਬਸ ਸਾਰੇ ਮੈਂ ਫਾਈਲ ਲੌਜਮੈਂਟ ਤੋਂ ਤਿੰਨ ਮਹੀਨੇ ਬਾਅਦ ਮੇਰਾ ਵੀਜ਼ਾ ਆ ਗਿਆ।
ਠੀਕ ਹੈ ਠੀਕ ਹੈ। ਇੱਕ ਤਾਂ ਤੇਰਾ ਨਾਮ ਬਾਹਲਾ ਸੋਹਣਾ ਯਾਰ, ਕਿੱਥੇ ਆ?
ਹਾਂ।
ਆ ਸੀ। ਕੀ ਨਾਮ ਆ ਤੇਰਾ? ਹਰਮੋਹਿਤ ਸਿੰਘ, ਨਾਲੇ ਬਾਣੀਆਂ ਵਾਲਾ ਨਾਲੇ ਜੱਟਾਂ ਵਾਲਾ, ਹਨਾ?
ਹੂੰ, ਬਾਹਮਣ ਵਾਲਾ।
ਨਾਲੇ ਬਾਹਮਣ ਵਾਲਾ। ਠੀਕ ਹੈ। ਤੇ ਖੁਸ਼ ਹੈ ਜਮਾ ਪੂਰਾ?
ਨਾ, ਪੂਰਾ ਖੁਸ਼ ਬਾਈ।
ਹੁਣ ਕਿੰਨੀ ਤਰੀਕ ਨੂੰ ਜਹਾਜ਼ ਚੜ ਰਿਹਾ?
ਆਪਾਂ ਤਿੰਨ ਦੀ ਟਿਕਟ ਲੈਤੀ ਹੈ।
ਤੇ ਸਾਨੂੰ ਪਾਰਟੀ ਸ਼ਾਰਟੀ ਕਿੱਥੇ ਤੇ ਪੂਰੀ ਜਮਾ ਪਾਰਟੀ ਸਾਡੀ ਦੂਜੀ ਹੁੰਦੀ ਆ, ਤੈਨੂੰ ਪਤਾ।
ਪਾਰਟੀ ਆਪਾਂ ਅੱਜ ਪੂਰੀ ਕਰਾਂਗੇ। ਹਾਂ ਹਾਂ, ਮਹਾ ਚਾਹੇ ਤੀਜੀ ਕਰ ਲਈ।
ਠੀਕ ਹੈ, ਆ ਹੁੰਦਾ।
ਹਾਂ ਹਾਂ।
ਆ ਬਾਈ ਲੈ ਕੇ ਆਇਆ ਸੀ ਉਹਨੂੰ।
ਤੇ ਆ ਨਾਲ ਵਾਲਾ ਮੁੰਡਾ ਲੈ ਕੇ ਆਇਆ। ਇਹ ਕਹਿੰਦੇ ਵੀ ਬੋਹਾ ਕਿੱਧਰ ਫਸ ਗਏ ਯਾਰ ਤੁਸੀਂ?
ਹੂੰ।
ਹੈ
ਜਦੋਂ ਮੈਂ ਇਹਨੂੰ ਕਿਹਾ ਮੈਂ ਬੋਹਾ ਵੀਜ਼ਾ ਲਵਾ ਕੇ ਆਉਣਾ, ਮੈਂ ਆਪਣਾ ਯਾਰ ਦੋਸਤ ਹੈ, ਇਹਨੇ ਇਹਨੇ ਆਪ ਵੀ ਕਿਹਾ, ਕਹਿੰਦਾ ਬੋਹੇ ਕਿਹੜਾ ਵੀਜ਼ਾ ਲਾਉਂਦਾ ਹੋਊ ਯਾਰ।
ਹਾਂ, ਇਹ ਮੰਨਿਆ ਨਹੀਂ। ਹਾਂ ਹਾਂ,
ਅਤੇ ਜਦੋਂ ਮੈਂ ਬਾਈ ਨੂੰ ਇਹਨੂੰ ਮਿਲਾਇਆ, ਇਹ ਕਹਿੰਦਾ ਯਾਰ ਮੈਨੂੰ ਬਾਈ ਸਹੀ ਲੱਗਿਆ। ਇਹ ਦੂਜੇ ਤੀਜੇ ਦਿਨ ਹੀ ਸਾਰੇ ਡਾਕੂਮੈਂਟ ਫੜਾ ਗਿਆ ਆਪਦੀ ਵਾਈਫ ਦੇ।
ਠੀਕ ਹੈ।
ਅਤੇ ਜਦੋਂ ਇਹਦਾ ਵੀਜ਼ਾ ਆਇਆ, ਹੁਣ ਪਹਿਲਾਂ ਇਹਦੀ ਵਾਈਫ ਦਾ ਆਇਆ, ਹੁਣ ਇਹਦਾ ਆਇਆ।
ਹਾਂ,
ਹੁਣ ਇਹ ਮੈਨੂੰ ਕਹਿੰਦਾ ਬਾਈ ਤੇਰਾ ਧੰਨਵਾਦ, ਕਹਿੰਦਾ ਨਹੀਂ ਮੇਰਾ ਚਾਲੀ ਪੰਜਾਹ ਲੱਖ ਰੁਪਈਆ ਖਰਾਬ ਹੁੰਦਾ। ਕਹਿੰਦਾ
ਜਮਾ ਜਮਾ ਜਮਾ। ਕਿੱਥੇ ਕਿੱਥੇ ਧੱਕੇ ਖਾ ਆਇਆ ਹੈ ਤੂੰ ਪਹਿਲਾਂ?
ਇਹ ਬਹੁਤ ਪਹਿਲਾਂ ਧੱਕੇ ਖਾਇਆ ਇਹਨੇ ਤਾਂ ਮੇਰੇ ਨਾਲ, ਕਦੇ ਬਸ ਇੱਕ ਫੋਨ ਲਾਇਆ, ਇੱਕ ਸਾਂਝੀ ਕਰ ਲਈ ਗੱਲ, ਅਤੇ ਮੈਂ ਉਹਨੂੰ ਦੱਸਤਾ, ਮੈਂ ਆਪਾਂ ਬੋਹੇ ਚੱਲਾਂਗੇ।
ਹਾਂ, ਠੀਕ ਹੈ।
ਹਾਂ,
ਤੇ ਖੁਸ਼ ਆ ਜਮਾ ਪੂਰਾ ਬਾਈ? ਤੇ ਮੈਨੂੰ ਸਾਰਾ ਪ੍ਰੋਸੈਸ ਸਮਝਾ ਵੀ ਕਿੰਨੇ ਰੁਪਈਏ ਲਏ ਨੇ, ਕੀ ਹਿਸਾਬ ਕਿਤਾਬ ਹੈ, ਕੋਈ ਹੇਰ ਫੇਰ ਪਹਿਲਾਂ ਪੈਸਾ ਲਿਆ ਕਿ ਨਹੀਂ ਲਿਆ ਕੋਈ?
ਨਾ ਪਹਿਲਾਂ ਆਪਾਂ ਤੋਂ ਬਾਈ ਕੋਈ ਪੈਸਾ ਨਹੀਂ ਲੈਤਾ, ਦੇਖ ਜਮਾ ਪੰਜੀ ਵੀ ਨਹੀਂ ਲੈਤੀ, ਗਲੀ ਵਾਲਾ ਪੈਸਾ ਵੀ ਨਹੀਂ ਲੈਤਾ।
ਦਵਾਨੀ ਨਹੀਂ ਲਈ ਉਹ ਕਹਿ ਦਿੰਦੇ ਜਿਵੇਂ। ਅੱਛਾ, ਪੰਜੀ ਵੀ ਨਹੀਂ ਲਈ, ਠੀਕ ਹੈ।
ਹਾਂ,
ਤੇ ਹੋਰ ਟਿਕਟਾਂ ਟੁਕਟਾਂ ਦਾ ਲਟਰਮ ਪਟਰਮ, ਕੋਈ ਓਲਾ ਛੋਲਾ ਕੋਈ ਹੋਰ?
ਨਾ ਕੋਈ ਆਨਲਾਈਨ ਟਿਕਟ ਸਾਰੀ, ਮੈਂ ਤਾਂ ਆਪਾਂ ਨੂੰ ਜਦੋਂ ਆਪਣਾ ਸਾਰਾ ਕੰਮ ਸਹੀ ਲੱਗਿਆ ਇਹਦਾ, ਮੈਂ ਤਾਂ ਟਿਕਟ ਵੀ ਬਾਈ ਨੇ ਜਿੰਨੇ ਪੈਸੇ ਕਹਿ ਤੇ ਸੀ ਆਪਾਂ ਤਾਂ ਵੀ ਇੰਨੇ ਪੈਸੇ ਨਾ ਮੈਂ ਇਹਨੂੰ ਕੋਈ ਜਿਵੇਂ ਨਾ ਬਾਈ ਨੇ ਵੀ ਨਾ ਆਪਣਾ ਕੋਈ ਗੱਲ ਉਹ ਕਰੀ ਨੇ,
ਹਾਂ, ਠੀਕ ਹੈ। ਮਤਲਬ ਤੈਨੂੰ ਕੋਈ ਕਿਤੇ ਭੱਜਣ ਦੀ ਲੋੜ ਨਹੀਂ ਪਈ?
ਆਪਣਾ ਭਾਈ ਵਾਲਾ ਕੰਮ ਤੀ ਯਾਰ,
ਨਹੀਂ, ਕਿਸੇ ਪਾਸੇ ਭੱਜਣ ਦੀ ਲੋੜ ਪਈ ਆ ਵੀ ਐ ਅੱਜ ਆਹ ਡਾਕੂਮੈਂਟ ਦੇ ਦੇ, ਅੱਜ ਆਹ ਡਾਕੂਮੈਂਟ ਦੇ ਦੇ?
ਜਮੀ ਨਹੀਂ ਪਈ ਨਾ, ਜਮੀ ਨਹੀਂ, ਜਮੀ ਨਹੀਂ, ਇੱਕ ਪਰਸੈਂਟ ਵੀ ਨਹੀਂ, ਸਾਰਾ ਫੋਨ ਤੇ ਜੱਸ।
ਠੀਕ ਹੈ, ਫੋਨ ਤੇ ਯੈਸ ਹੋ ਜਾਂਦਾ ਸੀ ਸਾਰਾ ਕੁਝ ਹੈ। ਚਲੋ, ਆਹ ਤਾਂ ਬੜਾ ਚੰਗੀ ਗੱਲ ਆ ਯਾਰ।
ਹਾਂ, ਕੋਈ ਆਪਣੇ ਸਿਕਿਉਰਿਟੀ ਚੈੱਕ ਨਹੀਂ ਲੈਤੇ ਨੇ, ਜਿਵੇਂ ਵਿੱਚ ਏਜੰਟ ਲੈਂਦੇ ਨੇ ਸਿਕਿਉਰਿਟੀ ਚੈੱਕ, ਹੋਰ ਡਾਕੂਮੈਂਟ ਹੋਏ, ਐਗਰੀਮੈਂਟ ਐਗਰੀਮੈਂਟ ਸਾਈਨ ਕਰਦੇ ਨੇ, ਕੋਈ ਆਪਾਂ ਤੋਂ ਉਹ ਨਹੀਂ ਲੈਤਾ ਇਹਨਾਂ ਨੇ।
ਤੇ ਉਹ ਤਾਂ ਅਸੀਂ ਲੈਂਦੀ ਨਹੀਂ। ਹਾਂ, ਚਲੋ ਬਹੁਤ ਵਧੀਆ।
ਬਾਕੀ ਜਦੋਂ ਵੀਜ਼ਾ ਆ ਗਿਆ, ਬਾਈ ਨੇ ਕਿਹਾ ਵੀ ਇੰਨੇ ਪੈਸੇ ਆਪਣੇ ਵੀ ਪੈਕੇਜ ਦੇ ਸੀਗੇ, ਕੋਈ ਐਂ ਨਹੀਂ ਕਿਹਾ ਮੈਨੂੰ ਹੁਣੀ ਕਰੋ, ਵੀ ਜਦੋਂ ਆਪਣਾ ਉਹ ਕਰਿਆ ਵੀ ਮੈਂ ਵੀ ਐਂ ਨਹੀਂ ਹੈਗਾ ਵੀ ਚੱਲ ਹਾਂ ਉੱਥੇ ਜਾ ਕੇ ਏ ਟੂ ਜ਼ੈਡ ਸਾਰਾ ਖਰਚਾ, ਹਾਂ
ਹਾਂ, ਠੀਕ ਹੈ। ਫੰਡ ਫੁੰਡ ਜੇ ਸਾਰੇ ਇਹਨੇ ਲਾਏ ਨੇ। ਚਲੋ ਚੰਗੀ ਗੱਲ ਆ। ਤੇ ਸੰਤੁਸ਼ਟਾਂ ਜਾਵਾਂ, ਕੀ ਕਹਿਣਾ ਚਾਹੇਗਾ ਜਿਹੜਾ ਹੁਣ ਦੇਖਣਗੇ ਜ਼ਿਮੀਂਦਾਰ ਭਾਈਚਾਰਾ ਜਾਂ ਕੋਈ ਵੀ ਵੀਡੀਓ ਦੇਖੂਗਾ ਉਹਨਾਂ ਨੂੰ?
ਜਮਾ ਪੂਰਾ ਬਾਈ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਬਈ ਜੇ ਆਪਣੇ ਜਿਹਨੇ ਸਹੀ ਕੰਮ ਕਰਾਉਣਾ ਇੱਥੇ ਆਵੇ ਉਹ।
ਠੀਕ ਹੈ।
ਹਾਂ,
ਗਲਤ ਕੰਮ ਬਾਈ ਕਰਦੇ ਨੇ।
ਗਲਤ ਤਾਂ ਅਸੀਂ ਰੀਚ ਰੀਚ ਰੂਚ ਤਾਂ ਅਸੀਂ ਕਰਦੇ ਨਹੀਂ ਯਾਰ, ਹੈਨਾ, ਜਿਹੜੇ ਆ ਰੀਚਾਂ ਦੇ ਵਿੱਚ।
ਗਲਤ ਕੰਮ ਗਲਤ ਕੰਮ ਦੀ ਆਪਣੀ ਜ਼ਿੰਮੇਵਾਰੀ ਹੋਊ ਯਾਰ। ਹਾਂ,
ਕੋਈ ਪ੍ਰਾਈਵੇਟ ਕਾਲਜ
ਹਾਂ, ਲੈ ਆ ਹੁਣ ਮੈਂ ਕਿ ਇੱਧਰ ਫੜਾ।
ਜਿਹੜੀ ਕੋਈ।
ਹਾਂ, ਹੁਣ ਤੂੰ ਦੱਸ ਵੀ ਕੀ ਗਲਤ ਕੰਮ ਕੀ ਨਹੀਂ ਕਰਦਾ।
ਜਿਵੇਂ ਹੁਣ ਆ ਰੀਚ ਤੋਂ ਲਾ ਲਓ,
ਗਲਤ ਕੰਮ ਇਹਦੇ 'ਚ ਹੈ ਕਿਹੜੇ ਕਿਹੜੇ ਨੇ, ਪਹਿਲਾਂ ਉਹ ਵੀ ਚਾਨਣਾ ਪਾ ਦੇ।
ਵੈਸੇ ਤਾਂ ਬਾਹਲਾ ਕੁਛ ਹੈ, ਜੇ ਤੁਹਾਨੂੰ ਮੋਟਾ ਮੋਟਾ ਐਕਸਪਲੇਨ ਕਰਾਂ, ਜਿਵੇਂ ਅੱਜ ਕੱਲ੍ਹ ਰੀਚ ਚੱਲ ਰਹੀ ਹੈ ਵੀ ਤੁਹਾਨੂੰ ਇੱਥੋਂ ਚੱਕਾਂਗੇ ਉੱਥੇ ਪਹੁੰਚਾ ਦਾਂਗੇ,
ਹਾਂ, ਜਿਹਦਾ ਕੋਈ ਲੱਲਾ ਥੱਲਾ ਨਹੀਂ, ਬਸ ਤਾਰ ਤਾ ਚਲੋ।
ਉਹਦਾ ਕੁਛ ਨਹੀਂ, ਬਸ ਤੁਹਾਨੂੰ ਐਂ ਵੀ ਇੱਥੋਂ ਲੈ ਜਾਣਗੇ, ਕੋਈ ਵੀ ਤੁਹਾਡਾ ਵੀਜ਼ਾ ਹੋਊ, ਕੋਈ ਤੁਹਾਡੀ ਜਿਵੇਂ ਆਪਾਂ ਆਸਟ੍ਰੇਲੀਆ ਦੀ ਗੱਲ ਕਰ ਰਹੀਏ, ਕੋਈ ਵੀ ਸਬ ਕਲਾਸ ਕਹਿ ਦੇਣਗੇ ਤੁਹਾਨੂੰ, ਤੁਸੀਂ ਉੱਥੇ ਪਹੁੰਚ ਗਏ, ਤੁਹਾਡੇ ਕੋਲੇ ਕੋਈ ਵੀ ਡਾਕੂਮੈਂਟ ਨਹੀਂ ਹੈਗਾ।
ਠੀਕ ਹੈ, ਓਕੇ।
ਜਿਹੜੇ ਜੈਨੂਅਨ ਵੀਜ਼ਾ, ਜਿਵੇਂ ਪੈਸੇ ਮੋਟਾ ਉਹ 'ਚ ਹੀ ਬਣਦਾ, ਜਿਹੜਾ ਸਰਕਾਰੀ ਕੰਮ ਆ ਉਹ ਯਾਰ ਕੋਈ ਇੱਜ਼ਤ ਵਾਲਾ ਕੰਮ ਨਹੀਂ ਹੈਗਾ।
ਪੈਸੇ ਵੀ ਉਹਦੇ 'ਚ ਹੀ ਬਣਦੇ ਨੇ ਕਹਿੰਦੇ ਹਨਾ। ਤੇ ਆਪਾਂ ਕਿਉਂ ਨਹੀਂ ਕਰਦੇ ਉਹ ਕੰਮ, ਆਪਾਂ ਵੀ ਕਰੀਏ ਯਾਰ।
ਇੱਜ਼ਤ ਵਾਲਾ ਵੀ ਲਾ ਲਓ ਅਤੇ ਦੂਸਰਾ ਉੱਥੇ ਜਾ ਕੇ ਜਵਾਕ ਦਾ ਕੋਈ ਫਿਊਚਰ ਨਹੀਂ। ਇੱਥੋਂ ਕਹਿ ਦਿੰਦਾ ਅਗਲਾ ਵੀ ਐਂ ਹੋ ਜੂ, ਐਂ ਹੋ ਜੂ, ਕੁਛ ਨਹੀਂ ਹੁੰਦਾ, ਨਾ ਕੋਈ ਕਨਵਰਟ ਹੋਵੇ, ਬਹੁਤ ਰੇਅਰ ਚਾਂਸਸ ਆ, ਸੌ ਮਗਰ ਇੱਕ ਦੋ ਜਾਂ ਪੰਜ ਪਰਸੈਂਟ ਮੈਕਸੀਮਮ ਵੀ ਕੋਈ ਕਨਵਰਟ ਹੋ ਜੂ।
ਹੁਣ ਆਪਾਂ ਕਿਹੜੇ ਕਿਹੜੇ ਦੇਸ਼ਾਂ ਨਾਲ ਕੰਮ ਕਰ ਰਹੇ ਹਾਂ ਮੋਟੇ ਮੋਟੇ ਜੀ?
ਜਿਹੜਾ ਆਪਾਂ ਸਟਾਰਟਿੰਗ ਤੋਂ ਜਾਂ ਹੁਣ ਵੀ ਕਰ ਰਹੇ ਹਾਂ, ਉਹ ਆਪਾਂ ਜਿਵੇਂ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਕਰਦੇ ਹਾਂ, ਉਹਦੇ ਲਈ ਬਸ ਪ੍ਰੋਫਾਈਲ ਚੰਗੀ ਹੋਣੀ ਚਾਹੀਦੀ ਹੈ।
ਠੀਕ ਹੈ,
ਬੱਚਾ ਜਿਹੜਾ ਮੈਂ ਪੱਚੀ ਚੱਲ ਰਿਹਾ, ਪੱਚੀ ਪਾਸ ਆਊਟ ਹੋਵੇ, ਛੱਬੀ ਆ ਜੂ, ਛੱਬੀ ਹੋਵੇ, ਜਿਵੇਂ ਇਹਨਾਂ ਦੀ ਵਾਈਫ ਚੌਵੀ ਸੀ, ਚੌਵੀ ਪਾਸ ਆਊਟ ਹੋਵੇ, ਚੰਗੇ ਸਕੋਰ ਹੋਣ, ਚੰਗੇ ਪਰਸੈਂਟੇਜ ਹੋਵੇ, ਮਤਲਬ ਇੱਕ ਵਧੀਆ ਪ੍ਰੋਫਾਈਲ ਹੋਵੇ ਜਿਹੜੀ ਇੱਕ ਚੰਗੀ ਯੂਨੀਵਰਸਿਟੀ ਜਾ ਸਕੇ।
ਠੀਕ ਹੈ, ਠੀਕ ਹੈ, ਯਾਨੀ ਜਿਹੜੀਆਂ ਮੇ
ਜਿਵੇਂ ਗਰੁੱਪ ਅੱਠ ਨੇ, ਉਧਰ ਟੌਪ ਅੱਠ ਯੂਨੀਵਰਸਿਟੀਆਂ ਨੇ ਸਾਰੀਆਂ ਆਸਟ੍ਰੇਲੀਆ ਦੀਆਂ, ਜਾਂ ਲੈਵਲ ਵਨ 'ਚ ਹੋਵੇ।
ਠੀਕ ਹੈ, ਜਿਵੇਂ ਹੁਣ ਜਿਹੜੇ ਜ਼ਿਮੀਂਦਾਰ ਭਾਈਚਾਰੇ ਨੇ ਆਪਣੇ ਕਿਸੇ ਚੰਗੇ ਦੇਸ਼ ਜਾਣਾ, ਉਹ ਵੀ ਵਿਜ਼ਟਰ।
ਹਾਂ, ਵੀ ਜਿਨ੍ਹਾਂ ਨੇ ਆਪਦੇ ਲਾ ਲਓ ਵੀ ਆਪਣੇ ਜ਼ਿਮੀਂਦਾਰ ਭਾਈ ਜੋ ਆਪਣੇ ਬੱਚਿਆਂ ਨੂੰ ਭੇਜਣਾ ਉੱਥੇ, ਕਹਿੰਦੇ ਵੀ ਯਾਰ ਸਾਡਾ ਫਿਊਚਰ ਸਿਕਿਉਰ ਹੋਵੇ, ਸਾਡਾ ਬੱਚਾ ਸਹੀ ਹੋਵੇ, ਚੰਗੀ ਕਮਾਈ ਹੋਵੇ, ਸਟੇਬਲ ਹੋਵੇ, ਪੀ ਆਰ ਹੋ ਜੇ, ਉਹਦੇ ਲਈ ਸਿਰਫ ਇੱਕੋ ਹੀ ਚੀਜ਼, ਇੱਕੋ ਹੀ ਤਰੀਕਾ, ਇੱਕੋ ਹੀ ਚੀਜ਼ ਆ ਵੀ ਤੁਸੀਂ।
ਠੀਕ ਹੈ, ਜਿਵੇਂ ਹੁਣ ਜਿਵੇਂ ਜੋ ਤਾਂ ਆਪਾਂ ਉੱਥੇ ਗਏ ਸੀ ਇੱਕ ਵਾਰੀ, ਜਦੋਂ ਤੂੰ ਕੰਮ ਨਹੀਂ ਕਰਦਾ ਸੀਗਾ ਹਨਾ, ਉਹਨਾਂ ਨੇ ਆਪਾਂ ਨੂੰ ਕਿਹਾ ਸੀ ਵੀ ਤੁਹਾਡਾ ਨਾ ਫਾਈਲ ਚਾਰਜਸ ਲਵਾਂਗੇ ਅਸੀਂ।
ਹੂੰ ਹੂੰ
ਉਹ ਦੱਸ ਮਾੜਾ ਜਿਹਾ ਵੀ ਅਸੀਂ ਲੈਂਦੇ ਆ ਕਿ ਨਹੀਂ ਲੈਂਦੇ ਪ੍ਰੋਸੈਸਿੰਗ ਫੀਸ ਜਾਂ ਫਾਈਲ ਚਾਰਜਸ ਕੋਈ?
ਨਹੀਂ, ਫਾਈਲ ਚਾਰਜ ਉਹ ਦੇਖੋ, ਤੁਹਾਨੂੰ ਇਹ ਵੀ ਐਕਸਪਲੇਨ ਕਰਕੇ ਹਟੇ ਨੇ ਵੀ ਸਾਡੇ ਤੋਂ ਇਹਨਾਂ ਨੇ ਕੁਛ ਨਹੀਂ ਲਿਆ।
ਹਾਂ, ਕੋਈ ਡਾਕ
ਠੀਕ ਆ, ਜੇ ਆਪਣਾ ਪੈਕੇਜ ਆ, ਪੈਕੇਜ 'ਚ ਆਪਾਂ ਕਲੀਅਰਲੀ ਇਹ ਚੀਜ਼ ਕਵਾਂਗੇ ਵੀ ਜਿੰਨੇ ਵੀ ਫੰਡ ਹੋਣਗੇ, ਕਿੰਨੇ ਵੀ ਨੇ ਉਹ, ਚਾਹੇ ਵੱਧ ਨੇ ਘੱਟ ਨੇ, ਕਿੰਨੀ ਵੀ ਫੀਸ ਆ ਗਈ ਛੇ ਮਹੀਨਿਆਂ ਦੀ, ਅੱਠ ਆ ਗਈ, ਦਸ ਆ ਗਈ, ਬਾਰਾਂ ਆ ਗਈ, ਉਹ ਬਾਅਦ 'ਚ ਇਹਨਾਂ ਨੂੰ ਨਹੀਂ ਕਵਾਂਗੇ ਵੀ ਆਹ ਹੋ ਗਿਆ ਜਾਂ ਆਹ ਹੋ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ,
ਕਿੰਨਾ ਹੀ ਇੰਸ਼ੋਰੈਂਸ ਆ ਗਿਆ, ਤਿੰਨ ਚੀਜ਼ਾਂ ਕਿਸੇ ਵੀ ਕੰਟਰੀ ਦਾ ਪੈਕੇਜ ਆ, ਜਿੰਨੇ ਮਰਜ਼ੀ ਫੰਡ, ਜਿੰਨੇ ਮਰਜ਼ੀ ਫੀਸ, ਜਿੰਨਾ ਵੀ ਇੰਸ਼ੋਰੈਂਸ, ਉਹ ਆਪਣਾ ਹੋਊ।
ਠੀਕ ਹੈ।
ਐਮਬੈਸੀ ਸਟੂਡੈਂਟ ਦੀ ਹੋਊ, ਕਲਾਇੰਟ ਦੀ ਹੋਊ, ਮੈਡੀਕਲ ਹੈ ਹੀ ਦੋ ਚਾਰ ਹਜ਼ਾਰ ਦਾ। ਮਤਲਬ ਆਪਾਂ ਇਹਨਾਂ ਨਾਲ ਕੋਈ ਸਾਰਾ ਮੋਟਾ ਇਹ ਨਹੀਂ ਹੈਗਾ ਵੀ ਸਾਰਾ ਆਪਾਂ ਕਹੀ ਚੱਲਾਂਗੇ ਠੇਕਾ ਮਾਰਦੇ ਹਾਂ। ਜਿਹੜੀ ਜੈਨੂਅਨ ਚੀਜ਼ ਕਰਨ ਵਾਲੀ ਹੈ ਉਹ ਆਪਾਂ ਕਰਾਂਗੇ। ਇਹ ਸਿਰਫ ਆਪਦੀ ਐਮਬੈਸੀ ਫੀਸ ਭਰਨ, ਜਿੱਦੇ ਵੀਜ਼ਾ ਆ ਗਿਆ ਆਪਾਂ ਨੂੰ ਸਾਰੇ ਪੈਸੇ ਉੱਦੇ ਦੇ ਜਾਣ।
ਤੇ ਕਿੰਨੇ ਸਾਲ ਹੋ ਗਏ ਆਪਾਂ ਨੂੰ ਇੱਥੇ ਦਫ਼ਤਰ 'ਚ?
ਆਪਾਂ ਨੂੰ ਤਿੰਨ ਸਾਲ ਹੋ ਗਏ ਇੱਥੇ ਦਫ਼ਤਰ 'ਚ।
ਤਿੰਨ ਸਾਲ ਦਫ਼ਤਰ 'ਚ ਹੋ ਗਏ। ਤੇ ਬਾਈ ਹੁਣੀ ਕੋਟ ਦੁੰਨੇ ਤੋਂ ਨੇ, ਭਾਨੇ ਦੇ ਪਿੰਡੋਂ।
ਤਿੰਨ ਸਾਲਾਂ 'ਚ ਇੱਕ ਚੀਜ਼ ਕਹਿ ਸਕਦੇ ਹੋ।
ਭਾਨੇ ਦੇ ਪਿੰਡੋਂ ਆ ਨਾ ਤੁਸੀਂ?
ਹਾਂਜੀ, ਇਹ ਭੰਨ ਦੇ।
ਹਾਂ। ਤੇ ਗਲਤ ਕੰਮ ਅਸੀਂ, ਮੈਂ ਕਹਿੰਦਾ ਯਾਰ ਕਰਨਾ ਹੀ ਨਹੀਂ, ਚੈਲੰਜ ਆ।
ਹਾਂ, ਕੋਈ ਪਹਿਲਾਂ ਵਾਲਾ ਵੀ ਆ ਕੇ ਕਹਿ ਦੇ ਵੀ ਸਾਨੂੰ ਕਿਸੇ ਪ੍ਰਾਈਵੇਟ ਕਾਲਜ ਭੇਜਤਾ, ਲੋ ਲੈਵਲ ਦੇ ਕਾਲਜ ਭੇਜਤਾ, ਜਿੰਨਾ ਬੱਚਾ ਇੱਥੋਂ ਗਿਆ ਹੋਊ ਉਹ ਸਿਰਫ ਤੇ ਸਿਰਫ ਸਰਕਾਰੀ ਪਬਲਿਕ ਯੂਨੀਵਰਸਿਟੀਆਂ ਜਾਂ ਪਬਲਿਕ ਕਾਲਜ।
ਹਾਂ, ਠੀਕ ਹੈ। ਯਾਨੀ ਕੱਲ ਨੂੰ ਜੇ ਪੀਆਰ ਲਾਉਣੀ ਆ ਜਾਂ ਅੱਗੇ ਵਰਕ ਲਾਉਣਾ, ਦਿੱਕਤ ਨਹੀਂ ਆਊ ਕੋਈ।
ਕਦੇ ਵੀ ਯਾਰ ਜਿੰਨੇ ਬੱਚੇ ਗਏ ਨੇ, ਮੈਨੂੰ ਕਿਸੇ ਨੇ ਅੱਜ ਤੱਕ ਜਾ ਕੇ ਵਾਪਸ ਫੋਨ ਨਹੀਂ ਲਾਇਆ ਵੀ ਸਰ ਸਾਡਾ ਕਾਲਜ ਤੰਗ ਕਰਦਾ, ਸਾਡੀ ਯੂਨੀਵਰਸਿਟੀ ਤੰਗ ਕਰਦੀ ਆ। ਜਿੰਨੇ ਵੀ ਬੱਚੇ ਗਏ
ਇਹ ਕਾਲਜਾਂ 'ਚ ਕਾਲਜਾਂ 'ਚ ਵੀ ਹਿੱਸਾ ਹੁੰਦਾ ਨਾ ਇਮੀਗ੍ਰੇਸ਼ਨ ਵਾਲਿਆਂ ਦਾ, ਸਾਰੇ ਕਿਤੇ ਲੁੱਟ ਆ।
ਸਾਰੇ ਕਿਤੇ ਆ। ਪ੍ਰਾਈਵੇਟ ਦਾ ਜ਼ਿਆਦਾ, ਤਾਂ ਕਰਕੇ ਪ੍ਰਾਈਵੇਟ ਨੂੰ ਪ੍ਰਮੋਟ ਕਰਿਆ ਜਾਂਦਾ। ਸਰਕਾਰੀ ਦਾ ਤੁਹਾਨੂੰ ਪਤਾ ਜਿਵੇਂ ਅੱਜ ਸਰਕਾਰੀ ਨੌਕਰੀ 'ਚ ਉਹੀ ਸਰਕਾਰੀਆਂ ਦਾ ਉਨਾ ਕੀ ਹੈ, ਉਹ 'ਚ ਪਤਾ ਕੀ ਹੈ, ਕਮਿਸ਼ਨ ਨਾਲੋਂ ਬੈਟਰ ਇਹ ਚੀਜ਼ ਹੈ ਵੀ ਤੁਹਾਡਾ ਬੱਚਾ ਨਹੀਂ ਤੰਗ ਹੋਊ, ਸਾਨੂੰ ਵੀ ਤੰਗ ਨਹੀਂ ਕਰੂ। ਐਵੇਂ ਸਾਡੇ ਫੋਨ ਵੱਜੀ ਜਾਣ, ਮੁੜ ਕੇ ਅਸੀਂ ਨਾ ਚੱਕਾਂਗੇ, ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਸਰਕਾਰੀ ਭੇਜੋ, ਬੱਚੇ ਦਾ ਵੀ ਫਿਊਚਰ ਆ, ਸਾਡੇ ਲਈ ਵੀ ਸੇਫ ਆ, ਤੁਸੀਂ ਵੀ ਸੇਫ ਹੋ।
ਤੇ ਆ ਬਈ ਕੋਈ ਪ੍ਰਮੋਸ਼ਨ ਨਹੀਂ, ਕੋਈ ਕੁਛ ਨਹੀਂ। ਅਸੀਂ ਮੈਂ ਮੰਨ ਲਓ ਵੀ ਅਸੀਂ
ਮੇਰੀ ਪਹਿਲੀ ਵੀਡੀਓ ਆ, ਮੈਂ ਅੱਜ ਤੱਕ ਮੇਰੀ ਕੋਈ ਵੀਡੀਓ ਨਹੀਂ ਬਣਾ ਰਹੀ, ਮੈਂ ਆਪ ਹੀ ਨਹੀਂ ਪ੍ਰਮੋਟ।
ਹਾਂ ਅਸੀਂ ਕੱਲ ਕੱਲ ਨੂੰ ਵੀ ਪਾਤੀ ਵੀਡੀਓ ਜੀ ਬਸ, ਤੇ ਉਹ ਥੱਲੇ ਕਮੈਂਟ 'ਚ ਆ ਗਿਆ, ਉਹਦੇ ਕਰਕੇ ਸਾਨੂੰ ਥੋੜਾ ਜਿਹਾ ਐਕਸਪਲੋਰ ਕਰਨਾ ਪੈ ਰਿਹਾ ਵੀ ਇੱਕ ਵੀਡੀਓ ਹੋਰ ਪਾ ਦਈਏ। ਕੱਲ ਵੀ ਉਹੀ ਪਾਤੀ ਆਪਾਂ, ਕਣਕ ਬੀਜੀ ਜਾਂਦੇ ਸੀ। ਮੈਂ ਕਿਹਾ ਚੱਲ ਹਾਂ,
ਇਕੱਲਾ ਇਹ ਨਹੀਂਗਾ ਵੀ ਇਹਨਾਂ ਦੀ ਵਾਈਫ ਗਈ ਹੈ, ਜਿੰਨੇ ਬੱਚੇ ਗਏ ਨੇ, ਤੁਸੀਂ ਜਿਹਦਾ ਕਹੋਗੇ ਇੱਥੇ ਵੀਜ਼ਾ ਪਿਆ ਹੋਇਆ ਉਹਨੂੰ ਫੋਨ ਲਾ ਕੇ ਕਹਿ ਦੂੰਗਾ ਵੀ ਇੱਕ ਵੀ ਪ੍ਰੋਬਲਮ ਆਈ ਹੋਈ, ਉਹ ਬੱਚਾ ਕਹਿ ਜੇ ਵੀ ਹਾਂ ਸਾਨੂੰ ਪ੍ਰੋਬਲਮ ਸਾਡੇ ਐਂਡ ਤੋਂ ਆਈ ਹੋਈ ਹੈ ਨਾ।
ਐਡਰੈਸ ਦੱਸ ਦੇ ਮਾੜਾ ਜਿਹਾ।
ਐਵੇਂ ਕੋਈ ਕਹਿ ਦੇ ਵੀ ਕੱਲ੍ਹ ਨੂੰ ਕਿਸੇ ਹੋਰ ਚੀਜ਼ ਕਰਕੇ ਆਈ ਹੋਈ, ਉਹ ਸਾਨੂੰ ਬਲੇਮ ਕਰਨ ਉਹ ਗਲਤ ਆ। ਸਾਡਾ ਡਾਕੂਮੈਂਟੇਸ਼ਨ ਆ, ਜਿੰਨੇ ਅਸੀਂ ਪੇਪਰ ਦੇਵਾਂਗੇ, ਜਿਹੜੀ ਚੀਜ਼ ਦੀ ਕਮਿਟਮੈਂਟ ਕਰਾਂਗੇ, ਉਸ 'ਚ ਕੋਈ ਪ੍ਰੋਬਲਮ ਆ ਗਈ ਤਾਂ ਸਾਨੂੰ ਜਦੋਂ ਮਰਜ਼ੀ ਤੁਸੀਂ ਕਹਿ ਦਿਓ ਵੀ ਆਹ ਚੀਜ਼ ਤੁਹਾਡੀ ਗਲਤ ਆ, ਤੇ ਨਹੀਂ ਹੰਡਰਡ ਦੇ ਹੰਡਰਡ ਪਰਸੈਂਟ ਹੀ ਪਬਲਿਕ ਆ, ਸਰਕਾਰੀ ਆ ਤੇ ਸਾਰਾ ਕੁਝ ਬੱਚੇ ਦੇ ਮੂਹਰੇ ਆ।
ਐਡਰੈਸ ਦੱਸ ਮਾੜਾ ਜਿਹਾ ਜਲਦੀ ਜਲਦੀ।
ਐਡਰੈਸ ਇਹ ਮੇਨ ਰੋਡ ਆ, ਬੁਢਲਾਡਾ ਰਤੀਆ, ਬੋਹਾ ਸ਼ਹਿਰ ਆ।
ਠੀਕ ਹੈ। ਨੰਬਰ ਬੋਲ ਦੇ ਇੱਕ, ਵੈਸੇ ਉੱਤੇ ਲਾ ਦਾਂਗੇ।
ਨਾਈਨ ਵੈਸੇ ਉੱਤੇ ਲਾ ਦਿਓ, nine seven eight zero eight double zero seven three three.
ਹਾਂ, ਬੋਲ number. ਹੁਣ ਬਾਈਆਂ ਨੂੰ ਫੜਾ ਮੈਂ ਕਿਹਾ ਬਾਈ ਬੋਰ ਤਾਂ ਨਹੀਂ ਹੋ ਰਹੇ ਅਸੀਂ ਤਾਂ ਕਿਤੇ ਹੈ
ਨਾ ਨਾ, ਬੋਰ ਕਿਉਂ, ਬੋਰ ਕਿਵੇਂ ਹੋਵਾਂਗੇ, ਟਾਈਮ ਵੀਜ਼ਾ ਆਇਆ ਆਪਣਾ।
<laughs> ਵੀਜ਼ਾ ਆਇਆ, ਸਹੀ ਗੱਲ ਆ।
ਹੋਰ ਹੁਣ।
ਠੀਕ ਹੈ, ਤੇ ਸੈਟੀਸਫਾਈ ਹੋ?
ਹੂੰ। ਪੂਰੇ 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 ਸੈਟੀਸਫਾਈ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਠੀਕ ਹੈ, ਬਾਈ ਨੂੰ
ਇਹਨਾਂ ਦੀ ਵਾਈਫ ਨੂੰ ਪੁੱਛੋ ਵੀ ਕੋਈ ਅੱਜ ਤੱਕ ਪ੍ਰੋਬਲਮ ਆਈ ਹੋਵੇ ਐਜ਼ ਅ ਸਟੂਡੈਂਟ।
ਵਾਈਫ ਨੂੰ ਉੱਥੇ ਇੰਨਾ ਟਾਈਮ ਹੋ ਗਿਆ, ਕੋਈ ਪ੍ਰੋਬਲਮ ਐਜ਼ ਅ ਸਟੂਡੈਂਟ ਆਈ ਹੈ?
ਨਾ ਨਾ, ਨ- ਕੋਈ ਪ੍ਰੋਬਲਮ ਨਹੀਂ ਆਈ, ਜਮਾ ਪੂਰੀ ਜਮਾ ਸੈਟ।
ਜਮਾਂ ਕੋਈ ਪ੍ਰੋਬਲਮ ਨਹੀਂ ਆਈ? ਚਲੋ ਚਲੋ, ਮੁਬਾਰਕਾਂ ਬਾਈ ਤੁਹਾਨੂੰ, ਕੰਗ੍ਰੈਚੁਲੇਸ਼ਨ ਬਹੁਤ ਬਹੁਤ।
ਹੂੰ ਹੂੰ, thank you ਬਾਈ, thank you.
ਠੀਕ ਹੈ,
ਵਾਹਿਗੁਰੂ ਮਿਹਰ ਕਰੇ।
ਹੂੰ
ਤੈਨੂੰ ਵੀ ਭਾਈ ਮੁੰਡਿਆ ਵਧਾਈਆਂ ਬਹੁਤ ਬਹੁਤ। ਠੀਕ ਹੈ, ਹੁਣ ਦੈੜ ਦੈੜ ਵੀਡੀਓ ਵੀ ਪਾਵਾਂਗੇ ਤੇ ਵੀਜ਼ੇ ਵੀ ਲਵਾਵਾਂਗੇ। ਠੀਕ ਹੈ, ਪਹਿਲਾਂ ਵੀਜ਼ੇ ਬਹੁਤ ਆਏ ਨੇ ਪਰ ਅਸੀਂ ਵੀਡੀਓ ਨਹੀਂ ਪਾਈ ਕਦੇ।
ਚੱਕ ਦੋ ਫੱਟੇ।
ਹੂੰ।
ਹਾਂ, ਹੁਣ ਫੱਟੇ ਚੱਕ ਕੇ ਰੱਖਾਂਗੇ। ਮੈਨੂੰ ਵੀ ਦੇ ਦਿਆ ਕਰੀ ਵਿੱਚੋਂ ਪੰਜੀ ਸੱਤੀ
ਹਾਂ
ਇਹ ਗਲਤ ਕੰਮ ਕਰਨੇ ਹੋਇਆ ਕਹਿੰਦੇ।
ਸ਼ਾਮ ਸ਼ਾਮ ਦਾ, ਉਹ ਸ਼ਾਮ ਦਾ ਸ਼ਾਮ ਦਾ ਪੰਜੀ
ਗਲਤ ਕੰਮ ਨਹੀਂ, ਕਿੱਲੀ ਦੱਬ ਕੇ।
ਤਾਂ ਦਾ ਹਾਂ,
ਸੱਤੀ ਗੱਲੀ।
ਹਾਂ।
ਅੱਛਾ, ਸ਼ਾਮ ਦਾ ਤਾਂ ਕੋਈ ਗੱਲ ਨਹੀਂ।
ਹਾਂ, ਭਾਈਚਾਰੇ ਵਾਲਾ,
ਭਾਈਚਾਰੇ ਵਾਲਾ।
ਹੂੰ।
ਭਾਈਬੰਦੀ ਵਾਲੀ। ਠੀਕ ਹੈ ਬਾਈ,
ਉਹ ਤਾਂ
ਹਾਂ,
ਚੈਨਲ ਨੂੰ
ਉਹਦੀ ਜੱਟਾਂ ਦੇ ਮੁੰਡੇ
ਠੀਕ ਹੈ ਬਾਈ, ਠੀਕ ਹੈ।
ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। Thank you so ਮੱਚ ਮੁੰਡਿਆ, ਤੈਨੂੰ ਵਧਾਈਆਂ ਦੁਬਾਰਾ ਭਾਈ।
ਮਹਾਰਾਜ ਸਭ ਨੂੰ ਦਾ
ਓਕੇ ਬਾਈ,
ਲਓ ਜੀ, ਇਹ ਲੈ ਜਾਓ ਘਰੇ।
ਚਲੋ ਬਈ, ਵਧਾਈਆਂ। ਡੱਬਾ ਡੁੱਬਾ ਮੂੰਹ ਮਿੱਠਾ ਕਰਾਇਆ ਨਹੀਂ ਤੂੰ ਓਏ?
ਮੂੰਹ ਕਰਾਇਆ ਸੀ, ਤੂੰ ਰਹਿ ਗਿਆ।
ਅੱਛਾ, ਰਹਿ ਗਿਆ, ਠੀਕ ਹੈ। ਲੈ ਲੈ ਬਾਈ, ਕਰੋ ਮਿੱਤਰੋ, ਮੂੰਹ ਵੀ ਮਿੱਠਾ ਕਰ ਲਓ। ਮੁਬਾਰਕਾਂ ਬਾਈ ਬਹੁਤ ਬਹੁਤ। ਠੀਕ ਹੈ ਬਾਈ।